ਜਿਹੜਾ ਪਹਿਲਾ ਲਿੰਕ ਆ ਜਾਊਗਾ, ਉਸੇ ਪਹਿਲੇ ਲਿੰਕ ਦੇ ਉੱਤੇ ਆਪਾਂ ਕਲਿੱਕ ਕਰ ਦੇਣਾ, ਠੀਕ ਹੈ, ABHA ID ਵਾਲੇ ਦੇ ਉੱਪਰ। ਉਸ ਤੋਂ ਬਾਅਦ ਤੁਸੀਂ ਕਿੱਥੇ ਜਾਣਾ ਹੈਗਾ? ਆ ਜਿਹੜਾ ਔਰੇਂਜ ਦੇ ਵਿੱਚ ਲਿਖਿਆ ਹੋਇਆ ਕ੍ਰੀਏਟ ਆਭਾ ਨੰਬਰ, ਠੀਕ ਹੈ, ਤਾਂ ਇਸ ਦੇ ਉੱਪਰ ਆਪਾਂ ਕਲਿੱਕ ਕਲਿੱਕ ਕਰਨਾ, ਕ੍ਰੀਏਟ ਆਭਾ ਨੰਬਰ। ਫਿਰ ਤੁਹਾਡੇ ਕੋਲ ਦੋ ਆਪਸ਼ਨ ਆਉਣਗੇ। ਇੱਕ ਤੁਸੀਂ ਜਿਹੜਾ ਹੈਗਾ ABHA ID ਕ੍ਰੀਏਟ ਕਰਨੀ ਹੈ ਆਧਾਰ ਕਾਰਡ ਦੇ ਨਾਲ ਤੇ ਦੂਸਰੀ ਕਰਨੀ ਹੈ ਡਰਾਈਵਿੰਗ ਲਾਇਸੈਂਸ ਨਾਲ। ਡਰਾਈਵਿੰਗ ਲਾਇਸੈਂਸ ਤੁਹਾਡੇ ਵਿੱਚੋਂ ਕਿਸੇ ਕੋਲ ਵੀ ਹੈ ਨਹੀਂਗਾ, ਤਾਂ ਤੁਸੀਂ ਕਾਹਦੇ ਨਾਲ ਕਰੋਗੇ? ਆਧਾਰ ਕਾਰਡ ਦੇ ਨਾਲ, ਠੀਕ ਹੈ। ਤਾਂ ਫਿਰ ਉਸ ਤੋਂ ਬਾਅਦ ਇੱਥੇ ਚਾਰ ਖਾਨੇ ਬਣੇ ਆ ਗਏ। ਇਹਨਾਂ ਚਾਰ ਖਾਨਿਆਂ ਵਿੱਚ ਤੁਸੀਂ ਆਪਦਾ ਆਧਾਰ ਨੰਬਰ ਭਰਨਾ ਹੈ। ਜਿਵੇਂ ਮੈਂ ਆਪਦਾ ਇੱਥੇ ਨੰਬਰ ਭਰ ਦਾਂਗਾ ਆਧਾਰ ਦਾ। ਜਦੋਂ ਇਹ ਭਰਤਾ ਤਾਂ ਨੀਚੇ ਇੱਕ ਸਾਡੇ ਕੋਲੇ ਬਾਕਸ ਆਉਂਦਾ ਹੈਗਾ I agree ਵਾਲਾ, ਇਹਦੇ ਤੇ ਕਰਨਾ ਆਪਾਂ I agree, ਠੀਕ ਹੈ। ਨੀਚੇ ਹੈਗਾ ਸਾਡੇ ਕੋਲ ਕੈਪਚਾ, ਠੀਕ ਹੈ। ਫਿਰ ਆਪਾਂ ਇਹਨੂੰ ਕਰਨਾ ਹੈਗਾ ਨੈਕਸਟ। ਨੈਕਸਟ ਦੇ ਉੱਤੇ ਇਹਨੇ ਕੀ ਪੁੱਛਣਾ ਆਪਾਂ ਨੂੰ? ਜਿਹੜਾ ਆਧਾਰ ਦਾ O T P ਆ, ਇਹ ਕਰਤਾ। ਨੀਚੇ ਤੁਹਾਡੇ ਤੋਂ ਪੁੱਛੇਗਾ ਮੋਬਾਈਲ ਨੰਬਰ ਜਿਹਦੇ ਉੱਪਰ ਤੁਹਾਡਾ O T P ਆਇਆਗਾ, ਤਾਂ ਨੈਕਸਟ ਕਰ ਦੇਣਾ ਆਪਾਂ। ਆਭਾ ਅਕਾਊਂਟ ਐਗਜ਼ਿਸਟ, ਮੇਰਾ ਆਭਾ ਅਕਾਊਂਟ ਬਣਿਆ ਵੀ ਆ, ਤਾਂ ਕੀ ਆ ਗਿਆ? ਐਗਜ਼ਿਸਟ ਆ ਗਿਆ। ਜੇ ਨਾ ਬਣਿਆ ਹੁੰਦਾ ਤਾਂ ਇੱਥੇ ਆ ਜਾਣਾ ਸੀ your I D created successfully ਜਾਂ ਆਧਾਰ ਨੰਬਰ ਆਭਾ ਨੰਬਰ ਕ੍ਰੀਏਟਡ ਸਕਸੈਸਫੁਲੀ। ਬਸ ਇੰਨਾ ਹੀ ਕੰਮ ਹੈ, ਦੋ ਸਟੈਪ ਹੀ ਹੈ ਸਿਰਫ।
ਹਾਂਜੀ।
ਪਹਿਲੇ ਵਿੱਚ ਤੁਸੀਂ ਆਧਾਰ ਨੰਬਰ ਭਰਿਆ, ਕੈਪਚਾ ਭਰਿਆ ਤੇ ਦੂਸਰੇ ਵਿੱਚ ਕੀ ਭਰਿਆ ਤੁਸੀਂ? ਆਧਾਰ ਦਾ O T P ਤੇ ਮੋਬਾਈਲ ਨੰਬਰ। ਤੇ ਜਦੋਂ ਨੈਕਸਟ ਕਰੋਗੇ ਤਾਂ ਤੁਹਾਡੀ ਆਈਡੀ ਕ੍ਰੀਏਟ ਹੋ ਜਾਣੀ ਆ।